ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸੰਤਪੁਰੇ ਦੇ ਔਰ ਦਸ਼ਮੇਸ਼ ਕਲੋਨੀ ਦੇ ਜਿਹੜੇ ਵਾਟਰ ਪੰਪ ਨੇ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਚੱਲੇ ਸੀਗੇ, ਉਹ ਪਿਛਲੇ ਲਗਭਗ 2, 2.25 ਸਾਲ ਦੀ ਕਾਰਗੁਜ਼ਾਰੀ ਜੋ ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਔਰ ਸਾਡੇ ਮੁਹੱਲੇ ਦੇ ਵਿੱਚ ਕੰਪਲੇਂਟ ਸੀਗੀ। ਸਾਡੇ ਜਿਹੜੇ ਵਾਰਡ ਇੰਚਾਰਜ ਨੇ ਇੱਥੇ ਜਸਪਾਲ ਸਿੰਘ ਜੀ ਬੈਠੇ ਨੇ, ਸ਼ੇਖਰ ਕੁਮਾਰ ਜੀ ਨੇ ਔਰ ਸੁਖਦੇਵ ਸਿੰਘ ਰਿੰਕੂ ਨੇ, ਆਪਣੇ
ਇੱਕ ਮੈਕ ਰੱਖਦੀ ਇਹਦੇ ਉੱਤੇ।
ਜਾਂ ਆਪਣੇ ਕੀ ਨਾਂ ਤੁਹਾਡਾ, ਹਰਵਿੰਦਰ ਸੁੱਖ ਜੀ ਹੈਗੇ ਨੇ ਅਤੇ ਸਾਰੇ ਵੀ ਸਾਥੀ ਇੱਥੇ ਪਹੁੰਚੇ ਹੋਏ ਨੇ।
ਰੱਖਦੀ ਇੱਕ ਆਈਡੀ।
ਖਾਸ ਤੌਰ ਤੇ ਜਿਹੜੀ ਉਸ ਦਿਨ ਮੈਂ ਵੀਡੀਓ ਇੱਕ ਦੇਖੀ, ਸਾਡੇ ਮਾਨਯੋਗ ਕਪੂਰਥਲੇ ਦੇ ਰਾਣਾ ਗੁਰਜੀਤ ਸਿੰਘ ਜੀ ਜੋ ਐਮਐਲਏ ਨੇ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਇੰਡੀਆ ਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪੰਪ ਕਦੋਂ ਚੱਲੇ ਨੇ।
ਇੱਕ ਮੈਕ ਰੱਖਦੀ ਇਹਦੇ ਉੱਤੇ। ਰੱਖਦੀ ਇੱਕ ਆਈਡੀ। ਇੱਕ ਮੈਕ ਰੱਖਦੀ ਇਹਦੇ ਉੱਤੇ।
ਤੋ ਮੈਂ ਇੱਥੇ ਇੱਕ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਜਿਹੜਾ ਉਹਨਾਂ ਦੀ ਵਰਡਿੰਗ ਇਹ ਸੀਗੀ ਕਿ 27 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿਸੇ ਨੇ ਕੰਮ ਨਹੀਂ ਕੀਤਾ ਅਤੇ ਉੱਪਰੋਂ ਹਦਾਇਤ ਹੈਗੀ ਹੈ ਸਰਕਾਰ ਦੀ ਕਿ ਲੋਕਾਂ ਦੇ ਕੰਮ ਨਾ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਕਰੋ ਤੇ ਤੰਗ ਪਰੇਸ਼ਾਨ ਕਰੋ।
ਰੱਖਦੀ ਇੱਕ ਆਈਡੀ।
ਔਰ ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ ਸੀਗੀ ਕਿ ਜਿਹੜੀ ਕਾਰਪੋਰੇਸ਼ਨ ਕਮਿਸ਼ਨਰ ਹੈਗੀ ਆ, ਉਹ ਕੰਮ ਨਹੀਂ ਕਰਦੀ। ਮੈਂ ਇੱਥੇ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਕਿ ਐਮਐਲਏ ਸਾਹਿਬ, ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪਿਛਲੇ 15 ਸਾਲਾਂ ਤੋਂ ਦਸ਼ਮੇਸ਼ ਕਲੋਨੀ, ਸੰਤਪੁਰਾ, ਨਰੋਤਮ ਵਿਹਾਰ, ਸਾਰੀਆਂ ਗਲੀਆਂ ਦੇ ਵਿੱਚ ਲੋਕ ਸੀਗੇ ਜਿਹੜੇ ਰਹਿੰਦੇ ਸੀਗੇ।
ਇੱਕ ਮੈਕ ਰੱਖਦੀ ਇਹਦੇ ਉੱਤੇ। ਰੱਖਦੀ ਇੱਕ ਆਈਡੀ।
ਸੰਘਣਾ ਏਰੀਆ ਹੋਣ ਕਰਕੇ ਪਾਣੀ ਦੀ ਕਮੀ ਸੀ। ਤੁਹਾਡੀਆਂ ਸਰਕਾਰਾਂ ਦੇ ਵਿੱਚ ਕੌਂਸਲ ਦੇ ਪ੍ਰਧਾਨ ਵੀ ਤੁਹਾਡੇ ਰਹੇ ਨੇ, ਕਾਰਪੋਰੇਸ਼ਨ ਨੇ ਵੀ ਇੱਕ ਸਾਲ ਲਗਭਗ ਕੰਮ ਕੀਤਾ ਆਪਣੀ ਤੁਹਾਡੀ ਸਰਕਾਰ ਦੇ ਵਿੱਚ, ਉਦੋਂ ਇਹ ਕੰਮ ਨਹੀਂ ਚਾਲੂ ਹੋਇਆ।
ਇੱਕ ਮੈਕ ਰੱਖਦੀ ਇਹਦੇ ਉੱਤੇ।
ਲੋਕ ਤਰ੍ਹਾਂ ਤਰ੍ਹਾਂ ਕਰਕੇ ਹਰ ਸਾਲ ਪਾਣੀ ਦੇ ਵਿੱਚ ਤਰ੍ਹਾਂ ਤਰ੍ਹਾਂ ਕਰਦੇ ਸੀਗੇ।
ਰੱਖਦੀ ਇੱਕ ਆਈਡੀ। ਇੱਕ ਮੈਕ ਰੱਖਦੀ ਇਹਦੇ ਉੱਤੇ।
ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ, ਇਹ ਜਿਹੜਾ ਵਰਕ ਆਰਡਰ ਹੈਗਾ ਆ, ਗੋਇਲ ਜਿਹੜਾ ਟਿਊਬਵੈਲ ਸਟੋਰ ਨਾਭਾ ਨੂੰ ਜਿਹੜਾ ਆਰਡਰ ਦਿੱਤਾ ਗਿਆ, ਇਸ ਆਰਡਰ ਦੇ ਵਿੱਚ ਇਹ ਆਰਡਰ ਗਿਆ ਹੋਇਆ 27/10/2022 ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਔਰ ਇੱਕ ਮਤਾ ਪਾਸ ਹੋਇਆ ਸੀ 8/9/2022 ਨੂੰ।
ਰੱਖਦੀ ਇੱਕ ਆਈਡੀ।
ਇਹ ਮਤਾ ਪਾਸ ਇਹ ਹੋਇਆ ਸੀਗਾ ਕਿ 38 ਲੱਖ ਦੇ ਜਿਹੜੇ ਪੰਪ ਹੈਗੇ ਨੇ, ਉਹ ਇਸ ਕੰਪਨੀ ਨੂੰ ਜਿਹੜੇ ਕਿ ਬੋਰ ਕਰਨ ਦੇ ਲਈ ਦਿੱਤੇ ਗਏ ਸੀਗੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਸੀਗਾ। ਤੇ ਇਹ ਕ੍ਰੈਡਿਟ ਵਾਰ ਜਿਹੜੀ ਚੱਲਦੀ ਪਈ ਹੈ, ਬਹੁਤ ਹੀ ਘਿਨਾਉਣੀ ਗੱਲ ਹੈਗੀ ਹੈ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਨੂੰ ਤੁਹਾਡੇ ਦਿਲ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਜ਼ਿਆਦਾ ਪਤਾ ਹੋਊਗਾ ਜਾਂ ਤੁਹਾਡੇ ਐਮਸੀ ਤੁਹਾਡਾ ਗੁਣਗਾਨ ਕਰਦੇ ਨੇ, ਬਟ ਜੋ ਸੱਚਾਈ ਹੈਗੀ ਹੈ ਤੁਹਾਨੂੰ ਛੁਪਾਉਣੀ ਨਹੀਂ ਚਾਹੀਦੀ ਲੋਕਾਂ ਅੱਗੇ।
ਇੱਕ ਮੈਕ ਰੱਖਦੀ ਇਹਦੇ ਉੱਤੇ। ਰੱਖਦੀ ਇੱਕ ਆਈਡੀ।
ਇਹ ਜਿਹੜਾ ਕੰਮ ਹੈਗਾ ਬੋਰਿੰਗ ਦਾ ਔਰ ਪੰਪ, ਵਾਟਰ ਪੰਪ ਲਗਾਉਣ ਦਾ, ਜਿੰਨੇ ਵੀ ਸਾਡੇ ਉੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਜਿਹੜੇ ਵਾਰਡ ਇੰਚਾਰਜ ਨੇ, ਉਹਨਾਂ ਦੀ ਮੈਂ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗਾ ਕਿ ਉਹਨਾਂ ਨੇ ਇਹ ਮੁੱਦਾ ਚੱਕਿਆ ਤੇ ਕਾਰਪੋਰੇਸ਼ਨ ਦੇ ਵਿੱਚ ਇਹ ਕੰਮ ਹੋਇਆ।
ਇੱਕ ਮੈਕ ਰੱਖਦੀ ਇਹਦੇ ਉੱਤੇ। ਰੱਖਦੀ ਇੱਕ ਆਈਡੀ। ਇੱਕ ਮੈਕ ਰੱਖਦੀ ਇਹਦੇ ਉੱਤੇ। ਰੱਖਦੀ ਇੱਕ ਆਈਡੀ।
ਜਦ ਕਿ ਜਦੋਂ 9ਵੇਂ ਮਹੀਨੇ ਦਾ ਇਹ ਮਤਾ ਪਿਆ ਹੋਇਆ ਹੈ, ਵਰਕ ਆਰਡਰ ਗਿਆ 10ਵੇਂ ਮਹੀਨੇ ਦਾ, ਕੰਮ ਪੰਜਵੇਂ ਮਹੀਨੇ ਤੱਕ ਨਹੀਂ ਹੋਇਆ। ਉਹਦਾ ਕੋਈ ਨਾ ਕੋਈ ਕਾਰਨ ਇਹ ਸੀਗਾ ਕਿ ਤੁਹਾਡੀ ਜਿਹੜੀ ਕਾਰਪੋਰੇਸ਼ਨ ਸੀ, ਉਹ ਮੇਅਰ ਵੀ ਤੁਹਾਡੀ ਕਾਂਗਰਸ ਦੇ ਹੈਗਾ, ਹਾਊਸ ਵੀ ਤੁਹਾਡੀ ਕਾਂਗਰਸ ਦਾ, ਜਿੰਨੇ ਵੀ ਕਾਂਗਰਸੀ ਐਮਸੀ ਨੇ ਤੁਹਾਡੇ ਇਸ ਕਾਰਪੋਰੇਸ਼ਨ ਦੇ ਵਿੱਚ, ਕਿਤੇ ਨਾ ਕਿਤੇ ਕੰਮ ਰੋਕਿਆ ਗਿਆ ਸੀ। ਇਸ ਕਰਕੇ ਇਹ ਜਿਹੜਾ ਕੰਮ ਰੋਕਿਆ ਜਾਣ ਕਰਕੇ ਲੋਕ ਤਰਾਹ ਤਰਾਹ ਕਰਕੇ ਮਰਦੇ ਪਏ ਸੀ, ਪਾਣੀ ਦੀ ਪ੍ਰੋਬਲਮ ਸੀਗੀ। ਤੁਸੀਂ ਲੋਕ ਚਾਹੁੰਦੇ ਸੀਗੇ ਕਿ ਇਹ ਕਪੂਰਥਲੇ ਦੇ ਵਿੱਚ ਲੋਕਾਂ ਨੂੰ ਪਾਣੀ ਨਾ ਮਿਲੇ, ਤੁਸੀਂ ਇਸ ਕਰਕੇ ਕੰਮ ਰੋਕਿਆ। ਇਲੈਕਸ਼ਨਾਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰੋਪੇਗੈਂਡਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਪਾਣੀ ਦੀ ਸਪਲਾਈ ਹੈਗੀ ਹੈ ਅਸੀਂ ਕਰਾ ਰਹੇ ਹਾਂ ਜਾਂ ਸੀਵਰੇਜ ਦੀ ਸਫਾਈ ਅਸੀਂ ਕਰਾ ਰਹੇ ਹਾਂ। ਸਾਰਾ ਕੁਝ ਜਿਹੜਾ ਨਗਰ ਕੌਂਸਲ ਹੈਗੀ ਆ ਉਹ ਕਰ ਰਹੀ ਹੈ ਕਪੂਰਥਲਾ ਦੀ ਔਰ ਸਰਕਾਰ ਕਰਦੀ ਪਈ ਸੀਗੀ। ਹਾਂ, ਹੁਣ ਕੋਡ ਲੱਗਾ ਹੋਣ ਦੇ ਕਰਕੇ ਉਹ ਜਿਹੜਾ ਉਹਨੂੰ ਓਪਨਿੰਗ ਨਹੀਂ ਕੀਤੀ ਜਾ ਸਕਦੀ ਸੀਗੀ ਵਾਟਰ ਪੰਪ ਦੀ, ਔਰ ਉਹ ਤੁਸੀਂ ਜਿਹੜੀ ਓਪਨਿੰਗ ਤੁਹਾਡੇ ਜਿਹੜੇ ਐਕਸ ਐਮਐਲਏ ਨੇ ਕਪੂਰਥਲਾ ਦੇ ਰਾਜਬੰਸ ਕੌਰ ਰਾਣਾ ਜੀ, ਉਹਨਾਂ ਨੇ ਆ ਕੇ ਜਿਹੜੀ ਇਹ ਓਪਨਿੰਗ ਕੀਤੀ, ਮੈਂ ਸਮਝਦਾ ਬਿਲਕੁਲ ਗਲਤ ਹੈਗਾ। ਇਹ ਓਪਨਿੰਗ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਇਸ ਵੇਲੇ ਰਾਜ ਜਿਹੜਾ ਹੈਗਾ ਆ ਉਹ ਇਲੈਕਸ਼ਨ ਕਮਿਸ਼ਨ ਦਾ ਹੈਗਾ ਆ। ਤੋ ਮੈਂ ਇਹ ਤੁਹਾਨੂੰ ਦੱਸਣਾ ਜ਼ਰੂਰੀ ਸੀਗਾ ਕਿ ਤੁਸੀਂ ਝੂਠ ਨਾ ਬੋਲਿਆ ਕਰੋ, ਇਹ ਲੋਕਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ, ਵੋਟਾਂ ਦੀ ਰਾਜਨੀਤੀ ਨਾ ਖੇਡੋ, ਸੱਚ ਦੱਸੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਹੈਗਾ। ਤੇ ਤੁਸੀਂ ਬਾਰ-ਬਾਰ ਕਹਿ ਰਹੇ ਸੀ 27 ਮਹੀਨੇ ਪਹਿਲਾਂ ਜਿਹੜਾ ਪੰਪ ਨਹੀਂ ਲੱਗਿਆ, ਹੁਣ ਲੱਗਿਆ। ਹੁਣ ਇਸ ਲਈ ਲੱਗਿਆ ਕਿਉਂਕਿ ਵਰਕ ਆਰਡਰ ਹੀ ਇਸ ਸਰਕਾਰ ਦੇ ਵਿੱਚ ਹੋਇਆ, ਪਹਿਲਾਂ ਤਾਂ ਕੀਤਾ ਨਹੀਂ ਸੀ। ਤੁਸੀਂ ਤਾਂ ਉਹੀ ਰਾਜਨੀਤੀ ਖੇਡਦੇ ਆ ਰਹੇ ਹੋ, ਜਿਵੇਂ ਕਿ 170 ਮੁਲਾਜ਼ਮ ਜਿਹੜੇ ਸੀਗੇ, ਤੁਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕੱਚਿਆ ਮੁਲਾਜ਼ਮਾਂ ਨੂੰ ਰੱਖਣਾ ਸੀਗਾ, ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਉਹ ਮਤਾ ਪਾਇਆ ਹੋਇਆ ਸੀਗਾ, ਤੁਸੀਂ ਬਾਅਦ ਚ ਮਤਾ ਕੈਂਸਲ ਕਰ ਦਿੱਤਾ। ਬਾਅਦ ਚ ਤੁਸੀਂ ਭਾਂਡਾ ਫੋੜਨ ਦੀ ਕੋਸ਼ਿਸ਼ ਕੀਤੀ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ ਪੱਕੇ ਹੋਣ ਦਿੰਦੀ ਆ, EMPLOYEE ਰੱਖਣ ਨਹੀਂ ਦਿੰਦੀ ਹੈਗੀ। ਇਹ ਕਿਤੇ ਨਾ ਕਿਤੇ ਇਹ ਗਲਤ ਹੋ ਰਿਹਾ ਸਾਰਾ ਕੁਝ। ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ, ਗੁੰਮਰਾਹ ਲੋਕ ਨਹੀਂ ਹੋਣਗੇ, ਕਿਉਂਕਿ ਲੋਕ ਕਪੂਰਥਲੇ ਦੇ ਸਿਆਣੇ ਨੇ, ਚੰਗੇ ਨੇ, ਸੂਝਵਾਨ ਨੇ, ਤੇ ਜਿਹੜਾ 7-8 ਹਜ਼ਾਰ ਵੋਟ ਦਾ ਫਰਕ ਹੈਗਾ ਉਹ ਤਾਂ ਦੂਰ ਹੋਊਗਾ ਹੋਊਗਾ। ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਹ ਹੁਣ ਜਿਹੜੀ 2024 ਦੀ ਇਲੈਕਸ਼ਨ ਹੋ ਰਹੀ ਹੈ, ਲਗਭਗ 15,000 ਵੋਟ ਨਾਲ ਕਾਂਗਰਸ ਨੂੰ ਪਿੱਛੇ ਛੱਡ ਕੇ ਨੰਬਰ 1 ਤੇ ਆਈ।